ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਵੀਡੀਓ ਬਣਾਉਣ ਦਾ ਮਕਸਦ ਆ ਵੀ ਤੁਸੀਂ ਸਾਹਮਣੇ ਦੇਖੋਗੇ ਵੀ ਮਾਈਆਂ ਨੇ ਸਾਡੀਆਂ, ਬਜ਼ੁਰਗ ਮਾਤਾਵਾਂ ਨੇ, ਭੈਣਾਂ ਸਾਡੀਆਂ ਨੇ, ਟੋਕਰੀ ਢੋ ਰਹੀਆਂ ਨੇ, ਸੇਵਾ ਕਰ ਰਹੀਆਂ ਨੇ ਰੋੜੀ ਦੀਆਂ ਟੋਕਰੀ। ਇੱਥੇ ਗੁਰਦੁਆਰਾ ਬਾਬਾ ਵੀਰ ਸਿੰਘ ਤਰਨਤਾਰਨ, ਰਤੋਕੇ ਪਿੰਡ ਦੇ ਵਿੱਚ ਅਸੀਂ ਖੜੇ ਹਾਂ। ਮਕਸਦ ਇਹ ਆ ਵੀ ਜਿਹੜੇ ਲੋਕ ਸ਼ਰਧਾ ਤੋੜਨ ਦੀ ਕੋਸ਼ਿਸ਼ ਬੜੀ ਕਰਦੇ ਰਹਿੰਦੇ ਨੇ ਗੁਰਸਥਾਨਾਂ ਦੇ ਨਾਲੋਂ, ਮਹਾਂਪੁਰਖਾਂ ਦੇ ਨਾਲੋਂ, ਇਹ ਮਹਾਂਪੁਰਖਾਂ ਦੇ ਸਥਾਨ ਤੇ ਸੇਵਾ ਹੋ ਰਹੀ ਹੈ ਤੇ ਇਹ ਸ਼ਰਧਾ ਵਾ, ਇਹਨਾਂ ਨੂੰ ਕੋਈ ਲਾਲਸਾ ਨਹੀਂ ਹੈਗੀ, ਕੋਈ ਦਿਹਾੜੀ ਤੇ ਨਹੀਂ ਆਈਆਂ ਹੋਈਆਂ ਜਾਂ ਕਿਸੇ ਲਾਲਚ ਨੂੰ ਨਹੀਂ ਲੱਗੀਆਂ ਹੋਈਆਂ, ਇਹਨਾਂ ਦੇ ਮਨ ਦੀ ਸ਼ਰਧਾ ਵਾ। ਸਾਡਾ ਵਸਾਉ ਵਿਖਾਉਣ ਦਾ ਮਕਸਦ ਹੈ ਵੀ ਤੁਸੀਂ ਲੋਕ ਜਿਹੜੇ ਸ਼ਰਧਾ ਤੋੜਦੇ ਹੋ ਮਹਾਂਪੁਰਖਾਂ ਨਾਲੋਂ ਜਾਂ ਗੁਰਸਥਾਨਾਂ ਦੇ ਨਾਲੋਂ ਆਮ ਸੰਗਤ ਦੀ, ਇਹ ਟੁੱਟਣੀ ਨਹੀਂ ਕਦੇ ਵੀ। ਇਹ ਸ਼ਰਧਾ ਵਾਸਤੇ ਸੇਵਾ ਚੱਲ ਰਹੀ ਆ। ਐਗਜ਼ਾਮਪਲ ਤੁਹਾਨੂੰ ਦਿਖਾਉਣ ਦਾ ਇਹ ਕਾਰਨ ਇਹ ਆ ਵੀ ਜਿੰਨਾ ਮਰਜ਼ੀ ਜ਼ੋਰ ਲਾ ਲਓ, ਇਹ ਉਹ ਭਰੋਸਾ ਵਾ ਗੁਰੂ ਨਾਲ, ਇਹ ਭਰੋਸਾ ਵਾ ਆਪਣੇ ਸੰਤਾਂ ਮਹਾਂਪੁਰਖਾਂ ਤੇ, ਜਿਨ੍ਹਾਂ ਨੇ ਪੰਥ ਨੂੰ ਵਰਸੋਇਆ, ਜਿਨ੍ਹਾਂ ਨੇ ਪੰਥ ਵਾਸਤੇ ਬਹੁਤ ਯੋਗਦਾਨ ਕੀਤਾ, ਨਾਮ ਜਪਿਆ, ਨਾਮ ਜਪਾਇਆ। ਸੋ ਇਹ ਟੁੱਟਣਾ ਨਹੀਂ ਕਦੇ ਵੀ, ਇਹ ਐਂ ਕਾਮਯਾਬ ਰਹਿਣਾ। ਸੋ ਮਹਾਰਾਜ ਭਲਾ ਕਰੇ, ਇਸੇ ਤਰ੍ਹਾਂ ਚੜ੍ਹਦੀ ਕਲਾ ਪੰਥ ਦੀ ਕਰੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।